ਛੋਟਾ ਛੋਟਾ ਇੱਧਰ ਆ ਯਾਰ, ਇੱਧਰ ਆ, ਇੱਧਰ ਆ। ਤੂੰ ਮੇਰੇ ਕੋਲ ਆ, ਮੇਰੇ ਕੋਲ ਆ, ਛੱਡ ਦੇ ਤੂੰ।
ਸੁਖਦੇਵ ਵੀਰ, ਇੱਥੇ ਖਿਲਾਰ ਦੋ, ਇੱਥੇ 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 ਰੁਕ ਜਾਓ ਬਾਪੂ ਜੀ, ਇੱਥੇ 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 ਰੁਕ ਜਾਓ, ਇੱਥੇ।
ਸਾਰੀ ਸੰਗਤ ਇੱਥੇ ਰੁਕ ਜਾਓ, ਸਾਰੀ ਸੰਗਤ ਇੱਥੇ, ਅੱਗੇ ਨਹੀਂ ਜਾਣਾ ਕਿਸੇ ਨੇ। ਜੀ ਐਮਪੀ ਸਾਹਿਬ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ?
ਇਹ ਜੋ ਕਾਲੇ ਕਾਨੂੰਨ ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਨੂੰ ਦਬਾਉਣ ਵਾਸਤੇ ਇਹ ਸਰਕਾਰਾਂ ਨੇ ਰੱਖੇ ਆ, ਅਸੀਂ ਕਹਿੰਦੇ ਕਿ ਇਹਨਾਂ ਨੂੰ ਇਹਨਾਂ ਦਾ ਖਾਤਮਾ ਹੋਣਾ ਚਾਹੀਦਾ। ਕਾਲੇ ਕਾਨੂੰਨਾਂ ਦੀ ਲੋਕਤੰਤਰ 'ਚ ਕੋਈ ਥਾਂ ਨਹੀਂ। ਲੋਕਾਂ ਨੂੰ ਆਪਣੀ ਆਵਾਜ਼ ਹੱਕ ਉਹ ਹੱਕ ਖੋਹਿਆ ਨਹੀਂ ਜਾਂਦਾ।
ਲੰਘ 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 ਲੰਘ।
ਮੇਰਾ ਖਿਆਲ ਹੈ ਕਿ ਐਨਐਸਏ ਨੂੰ ਤੇ ਕਿਸੇ ਤੇ ਬਣਦੀ ਨਹੀਂ ਸੀ। ਦੋ ਸਾਲ ਜਿਹੜੇ ਨੌ ਬੰਦਿਆਂ ਨੂੰ ਵੀ ਛਡਾਏ ਆ, ਉਹ ਵੀ ਉਹ ਵੀ ਇੱਕ ਬਹੁਤ ਧੱਕਾ ਸੀਗਾ, ਪਰ ਅਸੀਂ ਉਹਦਾ ਸਵਾਗਤ ਕਰਦੇ ਕਿ ਨੌਵਾਂ ਤੋਂ ਵਾਪਸ ਲੈ ਲਈ ਅਸੀਂ ਤੇ। ਪਰ ਇਹ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਤੀਜੇ ਸਾਲ 'ਚ ਵਧਾਈ ਗਈ ਆ, ਇਹ ਇਹ ਨਹੀਂ ਵਧਾਈ ਜਾਣੀ ਚਾਹੀਦੀ, ਇਹਨੂੰ ਖਤਮ ਕੀਤਾ ਜਾਣਾ ਚਾਹੀਦਾ, ਇਹਨੂੰ ਤੁਰੰਤ ਵਾਪਸ ਲਿਆ ਜਾਣਾ ਚਾਹੀਦਾ।
ਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਮੰਗ ਕਰ ਰਹੇ ਹੋ ਜੀ?
ਅਸੀਂ ਕਹਿੰਦੇ ਬੰਦੀ ਸਮੂਹ ਬੰਦੀ ਸਿੰਘਾਂ ਦੀ ਰਿਹਾਈ, ਤੇ ਉਹਨਾਂ ਨੇ ਵੀ ਆਪਣੀਆਂ ਸਜ਼ਾਵਾਂ ਤੋਂ ਡਬਲ ਤੋਂ ਵੀ ਜ਼ਿਆਦੀਆਂ ਭੁਗਤ ਲਈਆਂ। ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਇਹ ਬਹੁਤ ਵੱਡਾ ਧੱਕਾ ਵਾ ਕੌਮ ਨਾਲ ਕਿ ਇਹ ਉਹਨਾਂ ਨੂੰ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋਣ, ਡਬਲ ਡਬਲ ਪੂਰੀਆਂ ਹੋਣ ਤੋਂ ਬਾਅਦ ਵੀ ਨਹੀਂ ਛੱਡਿਆ ਜਾ ਰਿਹਾ ਉਹਨਾਂ ਤੇ, ਉਹਨਾਂ ਉਹਨਾਂ ਨਾਲ ਧੱਕੇ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਸਮੂਹ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਇਹਦੇ ਹੱਕ 'ਚ ਰੱਦ ਕਰੋ ਔਰ ਸਮੂਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜਾ ਉਹ ਧਰਮ, ਜਾਤ, ਮਜ਼ਹਬ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ।
ਬਾਪੂ ਜੀ, ਖਦਸ਼ਾ ਜਤਾਇਆ ਗਿਆ ਸੀ ਪੰਜਾਬ ਅੰਦਰ ਮਾਹੌਲ ਖਰਾਬ ਹੋ ਸਕਦਾ ਹੈ ਜੇ ਭਾਈ ਅੰਮ੍ਰਿਤਪਾਲ ਸਿੰਘ ਦਾ ਐਨਐਸਏ ਖਤਮ ਕਰ ਦੇ ਤੇ।
ਮੇਰਾ ਖਿਆਲ ਹੈ ਕਿ ਉਹਨਾਂ ਦੇ ਜਾਣ ਤੋਂ ਬਾਅਦ ਜ਼ਿਆਦਾ ਮਾਹੌਲ ਖਰਾਬ ਹੋਇਆ, ਕਿਉਂ ਨਸ਼ਿਆਂ ਦਾ ਦੌਰ, ਨਸ਼ਿਆਂ ਦਾ ਹੜ੍ਹ ਵਗ ਰਿਹਾ ਪੰਜਾਬ
ਜੀ।
ਬੰਬ ਬਲਾਸਟ ਹੋਏ ਆ ਜਿਹੜੇ, ਗ੍ਰਨੇਡ ਬਲਾਸਟ ਅਠਾਰਾਂ ਹੋ ਗਏ।
'ਚ ਤੇ ਕਈ ਕੁਝ ਵਾਪਰ ਰਿਹਾ ਦਿਨ ਦਿਹਾੜੇ। ਮੇਰਾ ਖਿਆਲ ਹੈ ਕਿ ਜੇ ਅੰਮ੍ਰਿਤਪਾਲ ਨੂੰ ਉੱਥੇ ਰੱਖ ਕੇ ਪੰਜਾਬ ਦਾ ਮਾਹੌਲ ਸ਼ਾਂਤ ਹੁੰਦਾ ਤੇ ਅਸੀਂ ਵੀ ਸ਼ਾਇਦ ਕਹਿੰਦੇ ਵੀ ਕੋਈ ਗੱਲ ਸ਼ਾਂਤ ਦਿਨ ਬ ਦਿਨ ਵਿਗੜ ਰਿਹਾ। ਇਸ ਕਰਕੇ ਮੇਰਾ ਖਿਆਲ ਹੈ ਕਿ ਅੰਮ੍ਰਿਤਪਾਲ ਆਵੇ ਸ਼ਾਇਦ ਤੇ ਮਾਹੌਲ ਥੋੜ੍ਹਾ ਵਧੀਆ ਹੋ ਸਕਦਾ, ਕਿ ਨਸ਼ਿਆਂ ਨੂੰ ਰੋਕ ਲੱਗੂਗੀ। ਨਸ਼ੇ ਹੀ ਜ਼ਿਆਦਾ ਕ੍ਰਾਈਮ ਦੀ ਜੜ੍ਹ ਆ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਨਸ਼ਿਆਂ ਦਾ ਖਾਤਮਾ ਬਹੁਤ ਜ਼ਰੂਰੀ ਆ। ਜਿਹੜੇ ਇਹ ਨਸ਼ਿਆਂ ਦੇ ਵਿਰੁੱਧ ਯੁੱਧ ਜਿਹੜਾ ਕਰ ਰਹੇ ਆ, ਇਹ ਇੱਕ ਡਰਾਮਾ ਕੀਤਾ ਜਾ ਰਿਹਾ। ਇਹ ਇਹ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ 'ਚ ਨਸ਼ਾ ਇਹ ਪਹੁੰਚਾਇਆ ਜਾ ਰਿਹਾ।
ਡੀਸੀ ਦੀ ਮਾਰਫਤ ਕਿਹਨੂੰ ਮੰਗ ਪੱਤਰ ਦਿੱਤਾ ਜਾ ਰਿਹਾ ਜੀ?
ਇਹ ਜੀ ਰਾਸ਼ਟਰਪਤੀ ਤੱਕ ਅਸੀਂ ਇਹ ਲੈ ਰਹੇ ਹਾਂ ਕਿ ਇਹ ਕਾਲੇ ਕਾਨੂੰਨ
ਇੱਧਰ ਇੱਧਰ।
ਸਾਂਸਦ ਸਰਬਜੀਤ ਸਿੰਘ ਖਾਲਸਾ ਵੀ ਇੱਥੇ ਪਹੁੰਚੇ ਨੇ। ਸਰ, ਕੀ ਕਹਿਣਾ ਜੀ?
ਅਸੀਂ ਉਰੇ ਜੀ ਅੱਜ ਡੀਸੀ ਸਰ ਨੂੰ ਮੰਗ ਪੱਤਰ ਦੇਣ ਆਏ ਆ ਕਿ ਜਿਹੜੇ ਐਨਐਸਏ ਲਾਈ ਹੈ ਤੇ ਹੋਰ ਕਾਲੇ ਕਾਨੂੰਨ ਹੈ, ਉਹਨਾਂ ਨੂੰ ਮਤਲਬ ਰੱਦ ਕਰੋ, ਖਤਮ ਕਰੋ। ਜਿਹੜੇ ਦੋ ਦੋ ਸਾਲ ਪਹਿਲਾਂ ਕੱਟ ਕੇ ਪੰਜਾਬ ਚ ਆ ਗਏ, ਉਹਨਾਂ ਦੀਆਂ ਨੌਕਰੀਆਂ ਚਲੇ ਗਈਆਂ, ਫਿਊਚਰ ਸਾਰਾ ਖਰਾਬ ਹੋ ਗਿਆ। ਤੇ ਹੁਣ ਅੰਮ੍ਰਿਤਪਾਲ ਦਾ ਤੀਜੇ ਸਾਲ ਦੇ ਵਿੱਚ ਵਧਾਤਾ, ਇਹ ਬਹੁਤ ਮਤਲਬ ਨਹੀਂ ਹੋਣਾ ਚਾਹੀਦਾ। ਇਹ ਸ- ਸਿਰਫ ਸਿੱਖ ਕੌਮ ਨਾਲ ਧੱਕਾ, ਇਹ ਹੋਰ ਕੁਝ ਨਹੀਂ।
ਖਾਲਸਾ ਜੀ, ਅ, ਜੋ ਥਾਣੇ ਤੇ ਹਮਲਾ ਕੀਤਾ ਗਿਆ ਸੀ, ਅਜਨਾਲਾ ਥਾਣੇ ਤੇ ਹਮਲਾ ਕੀਤਾ ਗਿਆ ਸੀਗਾ, ਉਸ ਦੇ ਸੰਬੰਧ ਵਿੱਚ ਕੀ ਕਹਿਣਾ ਫਿਰ?
ਨਹੀਂ, ਕੋਈ ਹਮਲਾ ਨਹੀਂ ਕੀਤਾ ਗਿਆ ਸੀ ਜੀ, ਗੱਲ ਕਰਨ ਗਏ ਸੀ।
ਉੱਥੇ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਵਾਲੇ ਵੀ ਜਿਹੜੇ ਕਿ ਉਹ ਜ਼ਖਮੀ ਹੋਏ ਸੀਗੇ।
ਜਿੱਦਾਂ ਜੀ ਜੇ ਹੁਣ ਅਸੀਂ ਉਰੇ ਆ ਗਏ ਆ ਵੱਡੀ ਗਿਣਤੀ 'ਚ, ਤਾਂ ਅਸੀਂ ਕੀ ਅਟੈਕ ਕਰਨ ਆਏ ਆ? ਉਰੇ ਗ- ਗੱਲ ਕਰਨੀ ਆਏ ਆ ਨਾ ਡੀਸੀ ਸਾਹਿਬ ਨਾਲ। ਉਵੇਂ ਹੀ ਉਹ ਗਏ ਸੀ ਬਣਾਉਣ ਨੂੰ, ਹੁਣ ਇਹ ਕੱਲ ਨੂੰ ਜੋ ਮਰਜ਼ੀ ਬਣਾ ਦੇਣ ਜੀ, ਉਰੇ ਡੀਸੀ ਨੂੰ ਮਾਰਨ ਆਏ ਸੀ।
ਹਾਂਜੀ ਹਾਂਜੀ ਹਾਂਜੀ।
ਉਹ ਤਾਂ ਸਰਕਾਰ ਦੇ ਹੱਥ 'ਚ ਹੈ, ਧਾਰਾ ਤਾਂ ਇਹਨਾਂ ਨੇ ਕਿਤੋਂ ਕਿਤੋਂ ਲਿਆਉਣੀ ਹੈ, ਕੋਲ ਹੈ, ਚੱਕ ਕੇ ਲਾ ਦੇਣੀ ਹੈ।
ਪਰ ਬੜੀ ਵੱਡੀ
ਹੁਣ ਅਸੀਂ ਅੱਜ ਦੇਖੋ ਕਿੰਨੀ ਵੱਡੀ ਗਿਣਤੀ ਆ, ਆਏ ਆ ਨਾ ਡੀਸੀ ਨਾਲ ਗੱਲ ਕਰਨ, ਐਵੇਂ ਹੀ ਉਦੋਂ ਉਹ ਗਏ ਸੀ। ਬਸ ਹੋਰ ਕੀ ਹੈ ਜੀ। ਅੱਜ ਕੱਲ ਨੂੰ ਇਹ ਹੁਣ ਜੋ ਮਰਜ਼ੀ ਕਹਿ ਦੇਣ ਜੀ, ਇਹ ਤਾਂ ਅਟੈਕ ਕਰਨ ਆਏ ਸੀ ਡੀਸੀ ਆਫਿਸ ਤੇ।
ਕੋਈ ਨਹੀਂ, ਕੋਈ ਨਹੀਂ।
ਹੁਣ ਕੀ ਲੱਗਦੀ ਕਿ ਸਰਕਾਰ ਦਾ ਵੀ ਤੁਹਾਡੀ ਅ, ਜਿਹੜੀ ਡਿਮਾਂਡ ਹੈ ਉਹ ਤੇ ਕੋਈ ਨਾ ਕੋਈ ਗੌਰ ਕੀਤਾ ਜਾਵੇਗਾ?
ਬਿਲਕੁਲ ਜੀ, ਆ ਉਮੀਦ ਹੈ ਸਾਨੂੰ। ਹੁਣ ਇੰਨੇ ਵੱਡਾ ਪੰਜਾਬ ਦੇ ਮਤਲਬ ਬਹੁਤ ਇੱਕ ਵੱਡਾ ਗਿਣਤੀ, ਬਹੁ ਗਿਣਤੀ ਅੰਮ੍ਰਿਤਪਾਲ ਨੂੰ ਚਾਹੁੰਦੀ ਹੈ ਤੇ ਚਾਹੁੰਦੀ ਹੈ ਕਿ ਛੇਤੀ ਬਾਹਰ ਆਵੇ।
ਠੀਕ ਠੀਕ ਹੈ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।